Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਲਕਸ਼ਮੀ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਜਿਸ ਤਰ੍ਹਾਂ ਅੱਜ ਦੀਵਾਲੀ ਹੈ, ਅੱਜ ਦੀ ਜੋ ਦੀਵਾਲੀ ਦੇ ਵਿੱਚ ਇਹ ਢਾਲਾ ਕੀਤਾ ਜਾਊਗਾ ਤੇ ਘਰ ਦੇ ਵਿੱਚ ਬਰਕਤਾਂ ਪੈ ਜਾਣਗੀਆਂ, ਪੈਸੇ ਦੀ ਕਹਿ ਲਓ ਕਿ ਬਰਸਾਤ ਹੋ ਜਾਂਦੀ ਹੈ ਜੇ ਤੁਸੀਂ ਇਹ ਢਾਲਾ ਕਰੋਗੇ। ਸੋ ਇਸ ਢਾਲੇ ਦੇ ਨਾਲ ਮਾਤਾ ਲਕਸ਼ਮੀ ਪ੍ਰਸੰਨ ਹੁੰਦੀ ਹੈ, ਖੁਸ਼ ਹੁੰਦੀ ਹੈ, ਘਰ ਦੇ ਵਿੱਚ ਬਰਕਤਾਂ ਪੈਣ ਲੱਗ ਪੈਂਦੀਆਂ, ਘਰ ਦੇ ਵਿੱਚ ਸੁੱਖ ਸਮਰਿੱਧੀ ਆਉਣੀ ਸ਼ੁਰੂ ਹੋ ਜਾਂਦੀ ਹੈ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਮਾਤਾ ਲਕਸ਼ਮੀ ਦੇ ਢਾਲੇ ਦੀ, ਜਿਹੜਾ ਖਾਸ ਦੀਵਾਲੀ ਵਾਲੇ ਦਿਨ ਕੀਤਾ ਜਾਂਦਾ ਆ। ਇਸ ਢਾਲੇ ਦੀ ਬਹੁਤ ਖਾਸੀਅਤ ਇਹ ਹੈ ਕਿ ਇਹ ਦੀਵਾਲੀ ਦੇ ਦਿਨ ਹੀ ਕੰਮ ਕਰਦਾ ਜ਼ਿਆਦਾ, ਕਿਉਂ ਕਰਕੇ ਦੀਵਾਲੀ ਜਿਹੜਾ ਦਿਨ ਹੈ ਮਾਤਾ ਦਾ, ਮਹਾਮਾਈ ਦਾ ਦਿਨ ਹੈ, ਮਾਂ ਲਕਸ਼ਮੀ ਦਾ ਦਿਨ ਹੈ। ਮਾਂ ਲਕਸ਼ਮੀ ਪ੍ਰਸੰਨ ਹੁੰਦੀ ਹੈ ਉਸ ਦਿਨ, ਮਾਂ ਪ੍ਰਸੰਨ ਹੋ ਕੇ ਬਹੁਤ ਕੁਛ ਦਿੰਦੀ ਹੈ। ਸੋ ਦੋਸਤੋ, ਜਿਨ੍ਹਾਂ ਦੇ ਤੰਗੀ ਹੈ, ਜਿਨ੍ਹਾਂ ਦੇ ਪੈਸੇ ਦੀ ਧੇਲੇ ਦੀ ਤੰਗੀ ਹੈ, ਉਹ ਵੀ ਕਰ ਸਕਦੇ ਆ, ਜਿਨ੍ਹਾਂ ਨੂੰ ਨਹੀਂ ਵੀ ਤੰਗੀ ਉਹ ਵੀ ਇਸ ਢਾਲਾ ਕਰ ਸਕਦੇ ਆ। ਸੋ ਇਹ ਢਾਲਾ ਜ਼ਰੂਰੀ ਨਹੀਂ ਕਿ ਜਿਹਦੇ 'ਤੇ ਤੰਗੀ ਆ ਉਹੀ ਕਰ ਸਕਦਾ, ਹਰ ਇੱਕ ਬੰਦਾ ਕਰ ਸਕਦਾ। ਅਤੇ ਢਾਲੇ ਦੇ ਨਾਲ ਬਰਕਤਾਂ ਪੈ ਲੈਣਗੀਆਂ। ਜਿਸ ਤਰ੍ਹਾਂ ਦੱਸਿਆ ਕਿ ਘਰ ਦੇ ਵਿੱਚ ਕੋਈ ਕਿਸੇ ਪਾਸੋਂ ਕੋਈ ਵਾਸਤੂ ਦਾ ਦੋਸ਼ ਹੋਵੇ, ਕੋਈ ਕਿਸੇ ਤਰ੍ਹਾਂ ਦਾ ਦੋਸ਼ ਹੋਵੇ, ਤਾਂ ਉਹ ਇਹ ਜਿਹੜਾ ਢਾਲਾ ਦੱਸਣ ਜਾ ਰਹੇ ਹਾਂ, ਇਸ ਢਾਲੇ ਦੇ ਨਾਲ ਉਹ ਦੋਸ਼ ਹੈ ਖਤਮ ਹੋ ਜਾਂਦੇ ਆ। ਔਰ ਦੀਵਾਲੀ ਵਾਲੇ ਦਿਨ ਇਹ ਢਾਲੇ ਨੂੰ ਕਰਕੇ ਤੁਸੀਂ ਮਾਤਾ ਲਕਸ਼ਮੀ ਨੂੰ ਪ੍ਰਸੰਨ ਕਰ ਸਕਦੇ ਆ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਲੈ ਸਕਦੇ ਆ। ਅਤੇ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਹੀ ਜਿਹੜੇ ਕਹਿ ਲਓ ਕਿ ਧਨ ਦੀ ਬਰਕਤ ਜਿਹੜੀ ਪੈਂਦੀ ਹੈ, ਮਾਂ ਲਕਸ਼ਮੀ ਤੋਂ ਬਿਨਾਂ ਨਹੀਂ ਪੈਂਦੀ। ਜਿੱਥੇ ਮਾਤਾ ਲਕਸ਼ਮੀ ਦਾ ਆਗਮਨ ਹੋਏਗਾ, ਜਿੱਥੇ ਮਾਤਾ ਲਕਸ਼ਮੀ ਦੀ ਪੂਜਾ ਹੋਏਗੀ, ਪੈਰ ਪੈਣਗੇ, ਉੱਥੇ ਧਨ ਦੀ ਬਰਕਤ ਜਿਹੜੀ ਹੈ ਬਹੁਤ ਜ਼ਿਆਦਾ ਵੱਧਦੀ ਹੈ, ਬਹੁਤ ਜ਼ਿਆਦਾ ਪੈਂਦੀ ਹੈ। ਔਰ ਪੂਰੇ ਸਾਲ ਦੇ ਵਿੱਚ ਤੁਹਾਨੂੰ ਕਿਸੇ ਦੀ ਤੰਗੀ ਨਹੀਂ ਆਏਗੀ ਕਿਸੇ ਵੀ ਪ੍ਰਕਾਰ ਦੀ। ਸੋ ਦੋਸਤੋ, ਜੇ ਇਹ ਢਾਲਾ ਮਾਂ ਲਕਸ਼ਮੀ ਦਾ ਢਾਲਾ ਆ, ਔਰ ਇਹ ਜਿਹੜਾ ਢਾਲਾ ਬਹੁਤ ਪੁਰਾਣੇ ਸਮੇਂ ਤੋਂ ਹੀ ਕਰਦੇ ਆ ਰਹੇ ਨੇ ਲੋਕ, ਪੁਰਾਣੇ ਸਮੇਂ ਤੋਂ ਬਜ਼ੁਰਗ ਸਾਡੇ ਵੀ ਇਹੀ ਕਰਦੇ ਸੀ। ਔਰ ਇਸ ਢਾਲੇ ਦੇ ਨਾਲ ਕੀ ਸੀ, ਬਜ਼ੁਰਗ ਲੋਕਾਂ ਦਾ ਭਲਾ ਵੀ ਕਰਦੇ ਸੀ ਔਰ ਲੋਕਾਂ ਨੂੰ ਦੱਸਦੇ ਵੀ ਹੁੰਦੇ ਸੀ ਕਿ ਦੀਵਾਲੀ ਵਾਲੇ ਦਿਨ ਤੁਸੀਂ ਇਹ ਕੰਮ ਕਰੋ। ਸੋ ਦੋਸਤੋ, ਸੋ ਇਹ ਸਾਡਾ ਮਕਸਦ ਦੱਸਣ ਦਾ ਤੁਹਾਨੂੰ ਇਹ ਹੈ ਕਿ ਤੁਸੀਂ ਆਪਣੇ ਘਰ ਦੇ ਵਿੱਚ ਇਸ ਚੀਜ਼ ਨੂੰ ਕਰਨ ਤੋਂ ਬਾਅਦ ਘਰ ਦੇ ਜੋ ਮਾਹੌਲ ਹੈ ਉਸ ਨੂੰ ਚੇਂਜ ਕਰ ਸਕਦੇ ਹੋ। ਮਾਹੌਲ ਦੇ ਵਿੱਚ ਤੁਹਾਡਾ ਜਿਹੜਾ ਘਰ ਦਾ ਮਾਹੌਲ ਹੈ ਉਹ ਇੱਕ ਅਲੱਗ ਤਰ੍ਹਾਂ ਦਾ ਬਣ ਜਾਏਗਾ। ਔਰ ਘਰ ਦੇ ਵਿੱਚ ਦੇਵੀ ਦੇਵਤਿਆਂ ਦਾ ਜਿਹੜਾ ਵਾਸ ਹੈ ਉਹ ਬਹੁਤ ਜ਼ਰੂਰੀ ਹੈ ਕਿਸੇ ਤਰ੍ਹਾਂ ਦੀ ਬਰਕਤ ਲੈਣ ਲਈ। ਤੋ ਆਪਾਂ ਇਸ ਢਾਲੇ ਦੇ ਨਾਲ ਹੀ ਸਾਰੀਆਂ ਬਰਕਤਾਂ ਵਧਾਉਣੀਆਂ ਆ। ਔਰ ਜਿਹੜਾ ਇਹ ਢਾਲਾ ਆ, ਅੱਜ ਦੀ ਦਿਨ, ਅੱਜ ਦੀਵਾਲੀ ਹੈ, ਅੱਜ ਦੀਵਾਲੀ ਵਾਲੇ ਦਿਨ ਹੀ ਕੀਤਾ ਜਾਣਾ ਆ। ਸੋ ਦੀਵਾਲੀ ਵਾਲੇ ਦਿਨ ਤਾਂ ਖਾਸ ਇਸ ਕੰਮ ਨੂੰ ਬਹੁਤ ਮਾਨਤਾ ਹੁੰਦੀ ਹੈ ਕਿ ਇਹ ਕੰਮ ਜਿਹੜਾ ਹੈ ਪੂਰੀ ਜਿਹੜਾ ਨੇਪਰੇ ਚੜ੍ਹਦਾ ਹੈ। ਸੋ ਦੋਸਤੋ, ਇਹ 'ਚ ਘਬਰਾਉਣ ਵਾਲੀ ਕੋਈ ਗੱਲ ਨਹੀਂ ਗੀ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਇਹ ਚੁੱਪ ਚਪੀਤਾ ਤੁਸੀਂ ਕੰਮ ਕਰਨਾ ਆ। ਇਹ ਜਦੋਂ ਢਾਲਾ ਤੁਸੀਂ ਕਰਨਾ ਆ ਅਤੇ ਘਰ ਦੇ ਵਿੱਚ ਤੁਹਾਡੇ ਹੀ ਘਰ ਦੇ ਮੈਂਬਰ ਇਸ ਢਾਲੇ ਨੂੰ ਜਾਣਦੇ ਹੋਣ, ਥਰਡ ਪਰਸਨ, ਤੀਜਾ ਬੰਦਾ ਕੋਈ ਹੋਰ, ਕੋਈ ਘਰ ਦਾ ਬਾਹਰਲਾ ਜੀ ਜਿਹਨੂੰ ਇਸ ਚੀਜ਼ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਦੇਣੀ ਕਿਸੇ ਤਰ੍ਹਾਂ ਦੀ। ਸੋ ਦੋਸਤੋ, ਕਿਉਂ ਕਰਕੇ ਇਹ ਜਿਹੜਾ ਕੰਮ ਹੈ ਇਹ ਚੁੱਪ ਚਪੀਤੇ ਕਰਨ ਵਾਲਾ ਕੰਮ ਹੈ। ਕਿਉਂ ਕਰਕੇ ਇਸ ਕੰਮ ਨੂੰ ਜੇ ਤੁਸੀਂ ਚੁੱਪ ਚਪੀਤੇ ਕਰੋਗੇ ਤਾਂ ਹੀ ਇਹਦਾ ਲਾਭ ਹੋਏਗਾ, ਫਾਇਦਾ ਤਾਂ ਮਿਲਣਾ ਆ। ਜੇ ਰੌਲਾ ਪਾ ਕੇ ਕਰੋਗੇ ਉਹਦਾ ਕੋਈ ਲਾਭ ਨਹੀਂ ਮਿਲਣਾ। ਸੋ ਦੋਸਤੋ, ਹੁਣ ਢਾਲਾ ਕਿੱਦਾਂ ਕਰਨਾ ਹੈ ਪਹਿਲਾਂ ਸੁਣ ਲਓ। ਤੁਸੀਂ ਆਪਣੇ ਘਰ ਦੇ, ਤੁਹਾਡੇ ਘਰ ਦੇ ਵਿੱਚ ਕਿੰਨੇ ਕਮਰੇ ਆ, ਤੁਸੀਂ ਉਸ ਕਮਰਿਆਂ ਦੇ ਮੁਤਾਬਿਕ, ਜਿੱਦਾਂ ਤੁਹਾਨੂੰ ਪਤਾ ਹੈ ਤੁਹਾਡੇ ਘਰ ਦੇ ਵਿੱਚ 4 ਕਮਰੇ ਆ, 4 ਕਮਰਿਆਂ ਦੇ ਵਿੱਚ 4 ਖੂੰਜੇ ਬਣੇ ਹੁੰਦੇ ਆ, ਠੀਕ ਹੈ। ਜਿੰਨੇ ਤੁਹਾਡੇ ਘਰ ਦੇ ਵਿੱਚ ਕਮਰੇ ਆ, ਜਿੰਨੇ ਖੂੰਜੇ ਆ, ਉਨੇ ਤੁਸੀਂ ਪਾਨ ਦੇ ਪੱਤੇ ਲੈਣੇ ਆ, ਠੀਕ ਹੈ। ਪਾਨ ਦੇ ਪੱਤੇ ਲੈਣੇ ਆ ਔਰ ਉਨੀਆਂ ਕਪੂਰ ਦੀਆਂ ਟਿੱਕੀਆਂ ਲੈ ਲੈਣੀਆਂ, ਠੀਕ ਹੈ। ਜਿਹੜੇ ਤੁਸੀਂ ਕੀ ਕਰਨਾ, ਜਿਹੜਾ ਪਾਨ ਦਾ ਪੱਤਾ ਆ, ਪਾਨ ਦੇ ਪੱਤੇ 'ਤੇ ਇਹ ਕੰਮ ਹੋਣਾ, ਖਾਸ ਧਿਆਨ ਰੱਖ ਲੈਣਾ। ਅਤੇ ਮਾਤਾ ਲਕਸ਼ਮੀ ਦੀ ਫੋਟੋ ਅੱਗੇ ਮਾਤਾ ਲਕਸ਼ਮੀ ਨੂੰ ਬੇਨਤੀ ਕਰਨੀ ਕਿ ਮਾਤਾ ਸਾਡੇ ਘਰ ਦੇ ਵਿੱਚ ਜੋ ਦਲਿੱਦਰਤਾ, ਜਿੰਨੀ ਵੀ ਦਲਿੱਦਰਤਾ ਆ ਚਲੀ ਜਾਵੇ, ਤੁਹਾਡਾ ਆਗਮਨ ਹੋ ਜਾਏ, ਤੁਹਾਡੇ ਆਗਮਨ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤਾਂ ਪੈ ਜਾਣ। ਮਹਾਲਕਸ਼ਮੀ ਨੂੰ ਤੁਸੀਂ 4 ਕੌਡੀਆਂ ਦਾਨ ਕਰਨੀਆਂ, 4 ਕਮਲ ਗੱਟੇ ਦੇ ਦਾਣੇ ਦਾਨ ਕਰਨੇ ਆ। ਤੁਸੀਂ ਦਾਨ ਕਰਨ ਤੋਂ ਬਾਅਦ ਇੱਕ ਕਮਲ ਦਾ ਫੁੱਲ ਮਾਤਾ ਨੂੰ ਭੇਟ ਕਰ ਦੇਣਾ। ਸੋ ਇਹ ਜਿਹੜੇ ਹੁਣ ਤੁਸੀਂ ਕਪੂਰ ਦੀਆਂ ਟਿੱਕੀਆਂ ਲਓਗੇ, ਉਹਦਾ ਸਾਰੇ ਖੂੰਜਿਆਂ ਦੇ ਵਿੱਚ ਤੁਸੀਂ ਲਾ ਕੇ ਉਹਦੇ ਉੱਤੇ ਇੱਕ ਇੱਕ ਲੌਂਗ ਰੱਖ ਕੇ ਚਲਾ ਦੇਣਾ, ਜਾਲ ਦੇਣਾ ਸਾਰਾ ਕੁਛ। ਜਿੰਨੇ ਵੀ ਖੂੰਜੇ ਆ, ਸਾਰੀਆਂ ਖੂੰਜਿਆਂ ਨੂੰ ਤੁਸੀਂ ਜਦੋਂ ਕਵਰ ਕਰਤਾ, ਸਾਰੇ ਚਲਾ ਦਿੱਤਾ, ਉਸ ਤੋਂ ਬਾਅਦ ਉਹ ਸਾਰਾ ਸਮਾਨ ਜਿਹੜੀ ਸਮੱਗਰੀ ਉਹ ਇਕੱਠੀ ਕਰਕੇ ਜਲ ਪ੍ਰਵਾਹ ਕਰ ਦੇਣੀ ਹੈ। ਜਿਹੜਾ ਮਹਾਲਕਸ਼ਮੀ ਨੂੰ ਤੁਸੀਂ ਭੋਗ ਦਿੱਤਾ ਹੋਊਗਾ, ਪ੍ਰਸ਼ਾਦ ਦਿੱਤਾ ਹੋਊਗਾ, ਜਿਹੜਾ ਕਮਲ ਗੱਟੇ ਜਾਂ ਉਹ ਵੀ ਮੰਦਰ ਚੜ੍ਹਾ ਆਉਣੇ ਆ। ਤਾਂ ਦੋਸਤੋ, ਇਹ ਕੰਮ ਕਰਕੇ ਦੇਖ ਲਿਓ ਦੀਵਾਲੀ ਵਾਲੀ ਰਾਤ।
ਜਾਂ ਦੀਵਾਲੀ ਤੋਂ ਜਦੋਂ ਦੀਵਾਲੀ ਦੀ ਪੂਜਾ ਸ਼ਾਮ ਨੂੰ ਸ਼ੁਰੂ ਹੋਣੀ ਹੈ ਉਦੋਂ ਕਰ ਲੈਣਾ। ਉਸੇ ਸਮੇਂ ਕਰੋਗੇ, ਉਹਦਾ ਰਿਜ਼ਲਟ ਤੁਹਾਨੂੰ ਨਾਲ ਦੀ ਨਾਲ ਮਿਲ ਜਾਏਗਾ। ਮਾਤਾ ਲਕਸ਼ਮੀ ਪ੍ਰਸੰਨ ਹੋ ਕੇ ਤੁਹਾਡੇ ਘਰ ਦੀ ਜਿੰਨੀ ਵੀ ਦਲਿੱਦਰਤਾ ਸਾਰੀ ਲੈ ਜਾਏਗੀ, ਤੁਹਾਡੇ ਘਰ 'ਚ ਬਰਕਤਾਂ ਪੈ ਜਾਣਗੀਆਂ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਆ, ਇਹਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।